ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਤੇ ਪਿੰਡ ਢੇਸੀਆਂ ਤੇ ਨੇੜੇ ਹੈਗਾ ਕੋਟਲੀ ਸੂਰਤ ਮੱਲੀ। ਭਰਾ ਸਾਡਾ ਡਿਆ ਮੁਸ਼ਕ ਕਪੂਰ ਦੀਆਂ ਟਿੱਕੀਆਂ ਦੇਣ, ਖੁਸ਼ੀ ਨਾਲ ਦਈ ਜਾਂਦਾ, ਕਿਉਂਕਿ ਗਾਂ ਅੱਜ ਘੱਟੋ ਘੱਟ 1.5-2 ਸਾਲ ਬਾਅਦ ਨਿਕਲੀ ਆ, ਜਿਹਦੀ ਗਿਣਤੀ ਕੋਈ ਨਹੀਂ। ਇਹਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਬਣੀ ਬੁਣੀ, ਵੱਛੇ ਵੁੱਛੇ ਕੋਲ ਵੀ, ਟੀਕੇ ਟੂਕੇ ਵੀ ਇਹਨੂੰ ਲੱਗਦੇ ਰਹੇ ਸੀ। ਤੇ ਚਲੋ ਸਾਡੇ ਵੱਲੋਂ ਦੱਸਿਆ ਦੁੱਸਿਆ ਹੋਣਾ ਕਿਸੇ ਨੇ, ਚਲੋ ਦੱਸ ਪਈ ਆਏ, ਇਹਦਾ ਜੋ ਵੀ ਆਪਾਂ ਸਹੀ ਕੀਤਾ ਤਰੀਕੇ ਨਾਲ, ਸਮਝਦਾਰੀ ਨਾਲ, ਆਪਣੇ ਦਿਮਾਗ ਨਾਲ, ਤੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਦੇ ਨਾਲ ਬਖਸ਼ੇ ਹੋਏ ਉਹਦੇ ਤਜਰਬੇ ਇਹਦੇ ਉੱਤੇ ਕੀਤੇ। ਤੇ ਚਲੋ ਅੱਜ ਇਹ ਗੱਬਣ ਚੈੱਕ ਪਾਸ ਹੋ ਗਈ ਆ। ਤੇ ਬਹੁਤ ਪਿੰਡ ਆ ਢੇਸੀਆਂ ਦੇ ਨੇੜੇ ਆ ਕੋਟਲੀ ਸੂਰਤ ਮੱਲੀ, ਜ਼ਿਲ੍ਹਾ ਆਪਣਾ ਗੁਰਦਾਸਪੁਰ ਆ। ਬਾਕੀ ਬਾਪੂ ਨਾਲ ਵੀ ਮਾੜੀ ਮੋਟੀ ਗੱਲਬਾਤ ਕਰਾਂਗੇ, ਦੱਸਣਗੇ ਤੁਹਾਨੂੰ ਗਾਈਂ ਬਾਰੇ ਕਿ ਕੀ ਮਤਲਬ ਕਿੰਨੀ ਕੁ ਵਾਰੀ ਬਣੀ ਬੁਣੀ ਆ ਜਾਂ ਕਿੰਨੀ ਕੁ ਗਿਣਤੀ ਗੁਣਤੀ ਇਹਦੀ, ਤੇ ਮੈਂ ਕਿੰਨੀ ਕੁ ਵਾਰੀ ਆਇਆ, ਸਾਰੀ ਗੱਲਬਾਤ ਦੱਸ ਦੇਣਗੇ। ਕਿਉਂਕਿ ਇੱਕ ਇਹ ਫਾਰਮਰ ਇਦਾਂ ਦੇ ਨੇ, ਚਲੋ ਖੁਸ਼ੀ ਹੁੰਦੀ ਆ, ਤੇ ਨਾਲ ਖੜਦਾ ਵੀ ਇੱਕ ਛੋਟਾ ਫਾਰਮਰ ਹੀ ਆ, ਜਿਨ੍ਹਾਂ ਦਾ ਸਿਰਫ ਇਹਨਾਂ ਡੰਗਰਾਂ ਦੇ ਸਿਰ ਤੇ ਗੁਜ਼ਾਰਾ ਹੁੰਦਾ ਵਾ। ਤੇ ਉਹੀ ਬੰਦਾ ਅਗਾਂਹ ਆਉਂਦਾ ਜਿਹੜਾ ਤਗੜਾ ਜਾਂ ਫਾਰਮਰ ਆ, ਕੋਈ ਵੱਡਾ ਪੈਸੇ ਵਾਲਾ ਜਾਂ ਕਿੱਦਾਂ, ਉਹ ਨਹੀਂ ਜੇ ਅੱਗੇ ਆਉਂਦੇ ਤੇ ਨਾ ਕੋਈ ਖੜਦਾ ਕਿਸੇ ਦੇ ਨਾਲ, ਤਾਂ ਆਪਾਂ ਨੂੰ ਵੀ ਮਜ਼ਾ ਨਹੀਂ ਆਉਂਦਾ ਉਹਨਾਂ ਦੇ ਨਾਲ ਖੜਨ ਦਾ, ਕਿਉਂਕਿ ਇੱਕ ਛੋਟਾ ਫਾਰਮਰ ਹੀ ਅਗਾਂਹ ਆਉਂਦਾ ਵਾ ਤਾਂ ਆਪਣੀ ਗੱਲਬਾਤ ਕਰਦਾ। ਕਿਉਂਕਿ ਜੇ ਉਹਨੇ ਕਿਰਪਾ ਹੋਈ, ਆਹ ਵੀ ਗਾਂ ਦੂਜੀ, ਇਹ ਵੀ ਖਰਾਬ ਹੀ, ਇਹਦਾ ਵੀ ਚੱਲਣ ਡਿਆ ਕੰਮ, ਇਹਦਾ ਵੀ ਆਪਾਂ ਮਗਰੇ ਨੰਬਰ ਲਾ ਦੇਣਾ, ਕਿਉਂਕਿ ਇਹਨਾਂ ਕੋਲ ਦੋ ਤਿੰਨ ਜਾਨਵਰ ਸਾਰੇ ਖਰਾਬ ਹੀ। ਸਭ ਤੋਂ ਵੱਡਾ ਮਸਲਾ ਇਹ ਗਾਂ ਦਾ ਸੀ। ਤੇ ਬਹੁਤ ਵਧੀਆ ਸਾਹੀਵਾਲ ਚ ਗਾਂ ਵਾ, ਤੇ ਇੱਕ ਵਾਰੀ ਇੱਕੋ ਦਿਨ ਹੀ ਦਵਾਈ ਛੱਡੀ ਸੀ ਇਹਨੂੰ ਤੇ ਟੀਕੇ ਕੀਤੇ ਸੀ, ਤੇ ਬਾਕੀ ਗੱਲਬਾਤ ਤੁਹਾਨੂੰ ਦੱਸ ਦੇਣਗੇ ਜੋ ਵੀ ਆ, ਕਿੰਨੀ ਕਿਰਪਾ ਕੁਰਪਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹੁਣ ਇੱਕ ਠੋਕ ਕੇ ਜਰਾ ਦੱਸ ਦਿਓ ਇੱਕ ਵਾਰੀ, ਪਹਿਲਾਂ ਆਪਣਾ ਨਾਮ ਦੱਸ ਦਿਓ, ਪਿੰਡ ਦੱਸ ਦਿਓ।
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਸਨ ਆਫ ਤੇਜਾ ਸਿੰਘ।
ਹਾਂਜੀ, ਹਾਂਜੀ।
ਪਿੰਡ ਢੇਸੀਆਂ। ਹਾਂਜੀ। ਅੱਡਾ ਕੋਟਲੀ ਸੂਰਤ ਮੱਲੀ।
ਠੀਕ ਹੈ ਜੀ। ਤੇ ਇਹ ਗਾਂ ਬਾਰੇ ਦੱਸੋ ਜਰਾ।
ਗਾਂ ਬਾਰੇ ਤੇ ਅਸੀਂ ਕਿਸੇ ਕੋਲੋਂ ਹੀ ਲਿਆਂਦੀ ਸੀ।
ਹਾਂਜੀ।
ਤੇ ਸਾਨੂੰ ਨਹੀਂ ਪਤਾ, ਉਹਨਾਂ ਕੋਲ ਵੱਛਾ ਸੀ।
ਹਾਂ।
ਪਤਾ ਨਹੀਂ ਕਿੰਨੀ ਕੁ ਵਾਰੀ ਬਣੀ ਹੈ, ਕੀ ਕੀਤਾ ਉਹਨਾਂ, ਇਲਾਜ ਇਹਦਾ ਪੂਰਾ ਕੀਤਾ ਕਿ ਨਹੀਂ ਕੀਤਾ।
ਹਾਂ, ਹਾਂ।
ਤਾਂ ਅਸੀਂ ਢਿੱਲੋਂ ਸਾਹਿਬ ਕੋਲੋਂ ਇਲਾਜ ਕਰਵਾਇਆ ਤੇ ਉਹਨਾਂ ਦਾ ਇਲਾਜ ਜਿਹੜਾ ਸਾਨੂੰ ਸਿਰੇ
ਕਿੰਨੇ ਦਿਨਾਂ ਬਾਅਦ? ਉਹ ਤਾਂ ਬਾਹਰੀ 15-20 ਦਿਨ ਹੀ ਬੋਲ ਪੈਂਦੀ ਹੋਣੀ ਆ।
ਇਹ 5 ਦਿਨ ਨਹੀਂ ਕੱਢਦੀ ਜੀ।
5 ਦਿਨ ਨਹੀਂ ਕੱਢਦੀ?
ਹਾਂ, ਬਣੀ
ਹੁਣ ਵੇਖ ਲਓ, ਪੱਕੀ ਬੋਲਤੀ ਬੰਦ ਹੋ ਗਈ ਇਹਦੀ।
ਮੈਂ ਨਾ ਇਹਦੀ ਬੋਲੀ ਇਹੋ ਜਿਹੀ ਬੰਦ ਹੋਈ ਐ। ਢਿੱਲੋਂ ਸਾਹਿਬ ਦੇ ਅਸੀਂ ਵਾਰੇ ਵਾਰੇ ਜਾਈਏ ਜੀ।
ਤੇ ਕਿਹਨੇ ਦੱਸਿਆ ਆਪਣੇ ਵੱਲੋਂ?
ਇਹ ਤੁਹਾਡੇ ਵੱਲੋਂ ਦੱਸਿਆ ਸੀ ਜੀ ਕਾਲੇ ਚੌਧਰੀ ਨੇ।
ਚਲੋ ਉਹਨੂੰ ਦੱਸ ਦਿਓ ਹੁਣ ਕਿ ਢਿੱਲੋਂ ਸਾਹਿਬ ਬਣਾ ਗਏ ਨੇ ਗਾਈਂ, ਹਨਾ। ਤੇ ਬਾਕੀ ਖੁਸ਼ੀ ਕਿੰਨੀ ਕੁ ਹੋਈ ਆ?
ਮੈਂ ਨਾ ਖੁਸ਼ੀ ਛੱਡ ਕੇ ਤੇ ਤੁਸੀਂ ਗੱਲ ਹੀ ਨਾ ਮਤ ਪੁੱਛੋਗੇ।
ਤੇ ਜਦੋਂ ਪਹਿਲੇ ਦਿਨ ਆਇਆ, ਯਕੀਨ ਸੀ ਆਪਣੇ ਤੇ?
ਇੰਨੀ ਕੁ ਖੁਸ਼ੀ ਪੂਰਾ ਯਕੀਨ ਸੀ ਜੀ।
ਯਕੀਨ ਸੀ?
ਮੈਨੂੰ ਅੱਜ ਯਕੀਨ ਸੀ, ਯਕੀਨ ਕਰਕੇ ਹੀ ਤੁਹਾਨੂੰ ਸੱਦਿਆ ਆਪਾਂ। ਤੇ ਇਸ ਕਰਕੇ ਵੀ ਮੇਰੇ ਵੱਡੇ ਮੁੰਡੇ ਨੂੰ ਨਹੀਂ ਸੀ ਯਕੀਨ ਹੈਗਾ।
ਹੁਣ ਉਹਨੂੰ ਵੀ ਹੋ ਜਾਣਾ ਵਾ।
ਹਾਂ, ਹੁਣ ਉਹਨੂੰ ਆਪੇ ਹੀ ਹੋਣਾ ਜਦੋਂ
ਕਿਉਂਕਿ ਜਦੋਂ ਇੰਨੀ ਵਾਰੀ ਬਣਿਆ ਬੁਣਿਆ ਹੁੰਦਾ ਨਾ, ਯਕੀਨ ਟੁੱਟਿਆ ਹੁੰਦਾ ਬੰਦੇ ਦਾ, ਹਨਾ। ਤੇ ਤਾਂ ਤੁਹਾਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਨਹੀਂ ਬਣੂਗੀ, ਹਨਾ ਗਾਂ। ਤੇ ਚਲੋ ਯਕੀਨ ਵੀ ਹੋਣਾ ਚਾਹੀਦਾ। ਇਹ ਦੱਸੋ ਕਿ ਇਹਦੇ ਪਿੱਛੇ ਵੇਖੋ, ਡਾਕਟਰੀ ਇੱਕ ਅਲੱਗ ਚੀਜ਼ ਹੋ ਜਾਂਦੀ ਆ, ਉਹਦੀ ਕਿਰਪਾ ਵੀ ਕਹਿ ਸਕਦੇ ਆਂ ਆਪਾਂ ਕਿ ਹੈਗੀ ਹੱਥ ਦੇ ਵਿੱਚ।
ਬਹੁਤ ਕਿਰਪਾ ਜੀ ਸੱਚੇ ਪਾਤਸ਼ਾਹ ਦੀ।
ਤੇ ਜੇ ਨਾ ਇਹਨੂੰ ਬਣਾਉਂਦੇ ਤੇ ਫਿਰ ਕਿੱਧਰ ਜਾਣੀ ਸੀ?
ਫੇਰ ਇਹ ਤੁਹਾਨੂੰ ਪਤਾ ਉਹਨਾਂ ਵੱਢ ਵੁੱਢ ਕੇ ਖਾ ਛੱਡਣੀ ਸੀ ਕਿ ਗੱਲ ਮੁੱਕੀ।
ਸਹੀ ਗੱਲ ਹੈ, ਇਹ ਤਾਂ ਗੱਲ ਹੈ।
ਤੇ ਬਾਕੀ ਹੋਰ ਮੁੰਡੇ ਬਾਰੇ, ਡਾਕਟਰ ਬਾਰੇ, ਢਿੱਲੋਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਢਿੱਲੋਂ ਬਾਰੇ ਮੈਂ ਤੇ ਢਿੱਲੋਂ ਨੂੰ ਇਹ ਇਹੋ ਹੀ ਆ ਵੀ ਮੇਰੇ ਕੋਲ ਦਿਲ ਦੀਆਂ ਗਹਿਰਾਈਆਂ ਨਾਲ ਮੈਂ ਇਹਦਾ ਤਹਿ ਦਿਲੋਂ ਧੰਨਵਾਦ ਕਰਨਾ ਵਾਂ। ਮੇਰੇ ਕੋਲ ਹੁਣ ਐਡਾ ਮੈਂ ਲੈਂਡਲਾਰਡ ਨਹੀਂ ਹੈ, ਨਹੀਂ ਤੇ ਮੈਂ ਬਹੁਤ ਸੇਵਾ ਕਰ ਸਕਦਾ ਹਾਂ।
ਨਹੀਂ, ਨਹੀਂ, ਸੇਵਾ ਹੀ ਸੇਵਾ ਵਾ।
ਤੇ ਇਹ ਆ ਵੀ
ਇਹ ਤੁਹਾਨੂੰ ਖੁਸ਼ੀ ਹੈ ਤੇ ਮੈਨੂੰ ਵੀ ਇਹ ਚੀਜ਼ ਦੀ ਖੁਸ਼ੀ ਹੈ, ਕਿਉਂਕਿ ਇੱਕ ਛੋਟੇ ਫਾਰਮਰ ਹੋ ਤੁਸੀਂ।
ਇਹ ਢਿੱਲੋਂ ਸਾਹਿਬ ਵੀ ਸਾਡੀ ਹਵੇਲੀ ਚ ਆਇਆ ਕਰਨਗੇ, ਹੋਰ ਨਹੀਂ ਕੋਈ ਡਾਕਟਰ ਆਏਗਾ।
ਚਲੋ, ਯਕੀਨ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ, ਕਿਉਂਕਿ ਇੱਕ ਫਰਕ ਤੇ ਹੈਗਾ ਨਾ ਕੰਮ ਕਰਦਾ।
ਫਰਕ ਬੜਾ, ਦਿਨ ਰਾਤ, ਦਿਨ ਚੌਗਣੀ ਸਾਨੂੰ ਤੇ ਫਰਕ ਮਿਲਿਆ।
ਹੁਣ ਵੇਖੋ, ਅੱਜ ਇਹ ਨਿਕਲੀ ਆ, ਮੈਂ ਕੋਈ ਫੀਸ ਵੀ ਰੱਖ ਸਕਦਾ ਹਾਂ, ਆਪਾਂ ਕੋਈ ਫੀਸ ਨਹੀਂ ਰੱਖੀ, ਇੱਕ ਨਾਰਮਲ ਟੀਕਿਆਂ ਦਾ ਲੈ ਕੇ ਖਰਚਾ ਪਾਣੀ ਦਾ ਆਪਾਂ ਗਾਈਂ ਬਣਾਤੀ ਆ, ਹਨਾ।
ਗਾਈਂ ਬਣਾਈ ਆ।
ਤੇ ਗੇੜੇ ਦੋ ਹੀ, ਇੱਕ ਵਾਰੀ ਦਵਾਈ ਭਰੀ ਆ ਤੇ ਇੱਕ ਵਾਰੀ ਟੀਕੇ ਭਰੇ ਆ ਨਾ ਬਸ।
ਟੀਕੇ ਭਰੇ ਆ ਬਸ।
ਤੇ ਇਹਨੇ ਜੀ ਆਪਾਂ ਗਾਈਂ ਗੱਬਣ ਕਰਤੀ ਆ।
ਬਸ, ਬਸ।
ਤੇ ਬਾਕੀ ਵਧੀਆ ਕੰਮ ਕਰ ਰਿਹਾ ਮੁੰਡੇ ਦਾ, ਡਾਕਟਰ ਦਾ।
ਹਾਂਜੀ, ਹਾਂਜੀ, ਵਧੀਆ ਲੱਗਾ ਸਾਨੂੰ ਤੇ।
ਤੇ ਹੁਣ ਯਕੀਨ ਫੁੱਲ ਆ ਫਿਰ ਹੁਣ?
ਬਹੁਤ ਜ਼ਿਆਦਾ ਵਧੀਆ ਲੱਗਾ ਜੀ, ਥੋੜਾ। ਮੈਂ ਨਾ ਪੂਰਾ ਕੇ।
ਹੁਣ ਆਸ ਆ ਦੂਜੀ ਦੀ ਵੀ ਕਿਤੇ ਆਊਗਾ ਨੰਬਰ।
ਆਇਆ ਨੰਬਰ ਤੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬਰਫੀ ਦਾ ਡੱਬਾ ਵਧੀਆ ਬਰਫੀ।
ਨਹੀਂ, ਨਹੀਂ, ਬਰਫੀ ਦੀ ਨਹੀਂ ਲੋੜ। ਆਹ ਜਿਹੜੀ ਖੁਸ਼ੀ ਹੋ ਗਈ ਹੈ ਨਾ, ਸਾਰਾ ਕੁਝ ਮਿਲ ਗਿਆ, ਜਿਹੜੀਆਂ ਤੁਸੀਂ ਗੱਲਾਂ ਬਾਤਾਂ ਰਿਕਾਰਡ ਕਰਤੀਆਂ ਸਾਡੇ ਨਾਲ।
ਚਲੋ, ਅਸੀਂ ਬਹੁਤਾ ਤੇ ਕੁਛ ਕਰ ਨਹੀਂ ਸਕਦੇ। ਇਹ ਆ ਵੀ ਚਲੋ ਸਾਡੇ ਬੱਚੇ ਵੀ ਖਾਣਗੇ ਤੇ ਢਿੱਲੋਂ ਸਾਹਿਬ ਵੀ ਖਾਣਗੇ, ਚਲੋ ਖਾਣ ਲੱਗੇ ਹੀ ਯਾਦ ਕਰਨਗੇ ਕਿ ਠੀਕ ਹੈ, ਡੰਗਰ ਬਣਿਆ।
ਮੈਨੂੰ ਇਹ ਦੱਸੋ ਕਿ ਇੱਕ ਵੇਖੋ, ਆਪਾਂ ਕੋਈ ਫੀਸ ਨਹੀਂ, ਕੋਈ ਜ਼ਿਆਦਾ ਇੰਨਾ ਕੋਈ ਗੱਲਬਾਤ ਨਹੀਂ, ਇੱਕ ਨਾਰਮਲ ਤਰੀਕੇ ਨਾਲ ਇੱਕ ਸੇਵਾ ਦੇ ਰੂਪ ਚ ਵੀ ਆ ਨਾ ਕੰਮ।
ਸੇਵਾ ਦੇ ਰੂਪ ਚ ਹੀ ਕੀਤਾ ਤੁਹਾਂ।
ਜਾਨ ਬਚ ਗਈ ਇਹਦੀ।
ਜਾਨ ਬਚ ਗਈ ਉਹਦੀ।
ਨਹੀਂ ਤੇ ਇਹਦਾ ਕੋਈ ਸਿਸਟਮ ਨਹੀਂ ਸੀ ਬਣਨਾ।
ਚਾਂਬੜੀਆਂ ਹੀ ਫਿਰ ਖੜਨੀ।
ਤੇ ਗਿਣਤੀ ਕੋਈ ਨਹੀਂ ਸੀ ਇਹਦੀ, ਮਤਲਬ ਕੋਈ?
ਗਿਣਤੀ ਕੋਈ ਨਹੀਂ ਅਸੀਂ ਦੱਸ ਸਕਦੇ ਜੀ। ਜਦੋਂ ਕਿਸੇ ਕੋਲੋਂ ਲਿਆਂਦੀ ਐ, ਉਹਨਾਂ ਕੋਲੋਂ ਆਪਣਾ ਵੈੜਕਾ ਸੀ। ਤੇ ਉਹ ਜਦੋਂ ਜੀ ਪਤਾ ਨਹੀਂ ਪੱਠਿਆਂ ਨੂੰ ਡਿੰਗਦੀ ਸੀ, ਤੇ ਉਹਨਾਂ ਲਿਆਓ ਵੈੜਕਾ ਜੀ, ਗਾਈਂ ਬੋਲੀ ਐ।
ਅੱਛਾ ਜੀ।
ਤੇ ਉਹ ਉਹਨਾਂ ਕਰ ਦੇਣਾ ਕੰਮ ਤੇ ਸਾਡੇ ਕੋਲ ਤੇ ਤੁਸੀਂ ਹੋ, ਆਹ ਤੇ ਤੁਹਾਡੇ ਕੋਲ, ਸਾਡੇ ਕੋਲ ਨਾ ਕੋਈ ਵੱਛਾ ਤੇ ਨਾ ਕੋਈ ਗੱਲ, ਨਾ ਕੋਈ ਬਾਤ।
ਇਹ ਕਿ ਟਿਕਾਣੇ ਤੇ ਪਹੁੰਚ ਗਏ ਟਾਈਮ ਨਾਲ।
ਟਿਕਾਣੇ ਤੇ ਸਾਨੂੰ ਤੀਰ ਲੱਗ ਗਿਆ ਤੇ ਚਲੋ ਸਾਡੀ ਗਾਈਂ ਬਣ ਗਈ ਜੀ।
ਉਹਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਤੁਹਾਡੇ ਵੱਲ ਭੇਜਿਆ ਮੈਨੂੰ।
ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਸੱਚੇ
ਉਹਨੇ ਹੱਥ ਧਰ ਕੇ ਆਪਣੇ ਤੇ ਤੁਹਾਡੀ ਗਾਂ ਗੱਬਣ ਕੀਤੀ ਆ।
ਕਲਾ ਚ ਕਰੇ ਤੇ ਦੂਜੀ ਵੀ ਬਣ ਜੇ ਤੇ ਅਸੀਂ
ਤੇ ਬਾਕੀ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਵੀ।
ਸਤਿ ਸ੍ਰੀ ਅਕਾਲ ਜੀ। ਤੇ ਕਿੰਨੀ ਖੁਸ਼ੀ ਹੋਈ ਭਰਾ ਨੂੰ?
ਮੈਂ ਨਾ ਬਹੁਤ ਖੁਸ਼ੀ ਹੋਈ ਅੱਜ, ਬਹੁਤ ਹਵੇਲੀ ਸਾਰੀ ਮੈਂ ਨਾ ਵੀ ਖੁਸ਼ੀਆਂ ਨਾਲ ਭਰ ਗਈ ਅੱਜ।
ਕਿਉਂਕਿ ਬੜੇ ਚਿਰਾਂ ਬਾਅਦ ਡੰਗਰ ਬਣਿਆ
ਬਾਅਦ ਖੁਸ਼ੀ ਮਿਲੀ ਸਾਨੂੰ। ਇਹ 2 ਸਾਲਾਂ ਦੀ ਰਿਪੀਟ ਹੋਈ ਜਾਣ ਡਈ।
2 ਸਾਲਾਂ ਤੋਂ ਹੋਣ ਡਈ ਹੈ ਨਾ। ਦੱਸ ਦਿਓ ਇੱਕ ਵਾਰੀ ਤੁਸੀਂ ਵੀ ਗੱਲ, ਬਾਪੂ ਨੇ ਵੀ ਖਿੱਚ ਕੇ ਰੱਖਿਆ ਕੰਮ।
ਰਿਪੀਟ ਹੋਣ ਡਈ ਸੀ। ਹਾਂ, ਹਾਂ। ਢਿੱਲੋਂ ਸਾਹਿਬ ਸਾਡੀ ਹਵੇਲੀ ਚ ਆਏ ਨੇ, ਦਵਾਈ ਭਰੀ ਇੱਕ।
ਵੇਖ ਲਓ, ਪੈਰ ਪਏ ਆਪਣੇ ਤੇ ਆਉਂਦੇ ਤੁਹਾਨੂੰ
ਟੀਕੇ ਭਰੇ ਨੇ ਤੇ ਅੱਜ ਖੁਸ਼ੀ ਦਾ ਮਾਹੌਲ ਆ ਸਾਰੀ।
ਦਵਾਈ ਇੱਕ ਦਿਨ ਹੀ ਭਰੀ ਨਾ ਆਪਾਂ?
ਹਾਂਜੀ, ਇੱਕ ਵਾਰੀ ਭਰੀ।
ਤੇ ਇੱਕੋ ਦਿਨ ਹੀ ਟੀਕੇ ਭਰੇ ਆ ਹਨਾ। ਤੇ ਅੱਜ ਚੈੱਕ ਹੀ ਕੀਤੀ ਆ। ਬਾਕੀ ਇਹ ਬੋਲ ਪੈਂਦੀ ਸੀ, ਛੇਤੀ ਬੋਲ ਪੈਂਦੀ ਸੀ ਨਾ?
ਪੰਜਾਂ ਛੇਵੇਂ ਦਿਨ ਬੋਲ ਪੈਂਦੀ ਹੈ।
ਪੰਜਾਂ ਛੇਆਂ ਦਿਨਾਂ ਬਾਅਦ ਬੋਲ ਪੈਂਦੀ ਸੀ ਨਾ। ਵੇਖ ਲਓ, ਆਪਾਂ ਕੋਈ ਇਹਨੂੰ ਦੂਜਾ ਨਾੜ ਚ ਨਹੀਂ, ਕੋਈ ਦੂਜਾ ਹਨਾ, ਕੋਈ ਗੱਲਬਾਤ ਨਹੀਂ ਇਹੋ ਜਿਹੀ।
ਹੋਰ ਦਵਾਈ ਭਰੀ ਆ ਤੇ ਬਾਅਦ ਚ ਫਿਰ
ਕੀ ਲੱਗਦਾ ਕਿ ਉਹਦਾ ਆਸ਼ੀਰਵਾਦ, ਕਿਰਪਾ ਹੈਗੀ ਹੈ ਪੂਰੀ?
ਮੈਂ ਨਾ ਢਿੱਲੋਂ ਸਾਹਿਬ ਤੇ ਮਾਲਕ ਦੀ ਬਹੁਤ ਕਿਰਪਾ ਵਾ।
ਵੀਡੀਓ ਵੇਂਹਦੇ ਹੁੰਦੇ ਆਪਣੀਆਂ ਤਾਂ?
ਮੈਂ ਨਾ ਬਹੁਤ ਮਜ਼ਾ ਆਉਂਦਾ ਵੀ ਜਦੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਤੇ ਵੇਹਨਾ ਹੁੰਦਾ।
ਤਾਂ ਅੱਜ ਆਪਣੇ ਅਸਲ ਘਰ ਦੇ ਵਿੱਚ ਹੋ ਗਿਆ ਕੰਮ।
ਸਾਡੇ ਤੇ ਵੀ ਕਿਰਪਾ ਕਰੇ।
ਮਹਾਰਾਜ ਨੇ ਚਮਤਕਾਰ ਵਿਖਾਇਆ ਸਾਨੂੰ।
ਤੇ ਇੰਨਾ ਜ਼ਰੂਰ ਮੇਰਾ ਵੀਰ ਕਹਿ ਦੀਂ ਕਿ ਢਿੱਲੋਂ ਸਾਹਿਬ ਦੀ ਸਪੋਰਟ ਕਰਿਆ ਕਰਨ ਲੋਕ, ਸ਼ੇਅਰ ਸ਼ੂਰ ਵੀ ਨਹੀਂ ਕਰਦੇ ਵੀਡੀਓ ਤੇ ਨਾ ਕੋਈ, ਹੈ ਨਾ, ਮਤਲਬ ਸਪੋਰਟ ਕਰਨੀ ਚਾਹੀਦੀ, ਕਿਉਂਕਿ ਇੱਕ ਰਿਐਲਿਟੀ, ਇੱਕ ਕੰਮ ਹੋਇਆ ਵਾ। ਵੇਖੋ, ਆਹ ਮਾੜੇ ਫਾਰਮਰ ਨਾਲ ਹੀ ਖੜ੍ਹੇ ਆ, ਤਗੜੇ ਦੀ ਕਿਸੇ ਦੀ ਵੀਡੀਓ ਨਹੀਂ ਆਉਂਦੀ। ਕੋਈ ਵੀ ਮੇਰੀ ਲਿਸਟ 'ਚ ਵੀਡੀਓ ਆ, ਆਹ ਸਾਰੇ ਛੋਟੇ ਫਾਰਮਰ ਨੇ, ਤੇ ਕਰਕੇ ਵੀ ਛੋਟਿਆਂ ਨੂੰ ਦਿੱਤਾ, ਜਿਸ ਤਰ੍ਹਾਂ ਆਪ ਆ ਨਾ, ਇਦਾਂ ਹੀ ਮੈਂ ਬਾਕੀਆਂ ਨੂੰ ਕਰਕੇ ਦਿਖਾ ਲਿਆ। ਤੇ ਬਾਕੀ ਕੰਮ ਕਾਰ ਕਿਵੇਂ ਲੱਗਦਾ ਭਰਾ ਦਾ?
ਮੈਂ ਨਾ ਬਹੁਤ ਵਧੀਆ, ਮੈਂ ਤੇ ਆਹਨਾ ਢਿੱਲੋਂ ਸਾਹਿਬ ਨੂੰ ਸ਼ੇਅਰ ਤੇ ਸਪੋਰਟ ਕਰਨੀ ਚਾਹੀਦੀ ਹੈ।
ਸਪੋਰਟ ਕਰਨੀ ਚਾਹੀਦੀ ਹੈ। ਕਿਉਂਕਿ ਗੰਦ ਨੂੰ ਸਪੋਰਟ ਕਰੀ ਜਾਂਦੇ ਆ, ਜਿਹੜਾ ਮਿਹਨਤ ਤੇ ਚੰਗਾ ਕਰਕੇ ਦਿਖਾਉਣ ਡਿਆ, ਉਹਨੂੰ ਨਹੀਂ ਸਪੋਰਟ ਕੋਈ ਵੀ ਯਾਰ।
ਸਪੋਰਟ ਕਰਦਾ।
ਬਾਪੂ, ਉਹਨੂੰ ਨਹੀਂ ਕਰਦਾ ਕੋਈ। ਆਹ ਚੰਗਾ ਕੰਮ ਹੋਇਆ, ਚੰਗੀ ਚੀਜ਼ ਹੋਈ ਆ।
ਵਧੀਆ ਕੰਮ ਹੋਇਆ।
ਇਹਨੂੰ ਨਹੀਂ ਸਪੋਰਟ ਕੀਤੀ ਕਿਸੇ ਨੇ ਵੀ।
ਇਹਨੂੰ ਇੱਕ ਜਾਨਵਰ ਜਾਂਦੇ ਨੂੰ ਮੌਤ ਤੋਂ ਬਚਾਇਆ। ਇਹਦੋਂ ਵੱਡੀ ਹੋਰ ਸਪੋਰਟ ਕੀ ਹੁੰਦੀ ਹੈ ਜੀ?
ਠੀਕ ਹੈ ਨਾ, ਉਹ ਗੱਲ ਹੈ ਨਾ।
ਉਹ ਬੰਦਾ ਮੈਂ ਨਾ ਵੀ ਜਿੱਦਾਂ ਡੰਗਰ ਬਣ ਜਾਂਦਾ, ਉਹ ਸਪੋਰਟ ਨਾ ਕਰੇ ਤੇ ਫਿਰ ਤੇ ਉਹਦੇ ਵਾਸਤੇ ਬੜੀ
ਆਹ ਜਿਹੜਾ ਚੰਗਾ ਕਰਕੇ ਦਿਖਾਉਂਦਾ ਜਾਂ ਕਿੱਦਾਂ ਨਾਲ ਖੜ੍ਹ ਜਾਂਦਾ ਜਾਂ ਵਧੀਆ ਕਰਕੇ ਦਿਖਾਉਂਦਾ ਇੰਨੇ ਸਮੇਂ ਤੋਂ,
ਜਿਹੜਾ ਕੰਮ ਵਧੀਆ ਕਰਕੇ ਦੱਸਦਾ ਤੇ ਸਾਡਾ ਤੇ ਮੈਂ ਨਾ ਚਾਵਾਂ ਨਾਲ ਹਵੇਲੀ ਭਰ।
ਹੋਰ ਕੀ ਕਹਿਣਾ ਚਾਹੁੰਦਾ ਫਿਰ? ਕੰਮ ਕਾਰ ਕਿਵੇਂ ਲੱਗਾ ਭਰਾ ਦਾ? ਆਪਾਂ ਵੀਡੀਓ ਸਮਾਪਤੀ ਕਰਦੇ ਆਂ। ਕੰਮ ਕਾਰ ਕਿਵੇਂ?
ਬਹੁਤ ਵਧੀਆ ਲੱਗਾ ਮੈਂ ਤੇ।
ਕੋਈ ਫਰਕ ਜਾਪਦਾ?
ਬਹੁਤ, ਮੈਂ ਤੇ ਅੱਜ ਖੁਸ਼ੀ ਨਾਲ
ਨਹੀਂ, ਨਹੀਂ, ਇੱਕ ਡਾਕਟਰੀ ਦਾ ਫਰਕ ਜਾਪਦਾ ਕੁਝ?
ਮੈਂ ਨਾ ਡਾਕਟਰੀ ਵਿੱਚ ਨੰਬਰ 1 ਤੇ ਨੇ ਡਾਕਟਰ ਸਾਹਿਬ ਇਹ।
ਅੱਗੇ ਆਪਾਂ ਵੀਡੀਓ ਵੇਖਦੇ, ਅੱਜ ਆਪਣੇ ਘਰ ਦੇ ਵਿੱਚ ਕੰਮ ਹੋ ਗਿਆ।
ਸਾਡੇ ਆਪਣੇ ਘਰ ਦੇ ਵਿੱਚ ਹੋਇਆ ਸਭ ਕੁਝ। ਅੱਗੇ ਵੀਡੀਓ ਸੁਣਦੇ ਰਹੇ ਆਂ, ਗੱਲਾਂ ਸੁਣਦੇ ਰਹੇ ਆਂ।
ਤੇ ਆਉਣੀ ਆਪਣੀ ਵੀ।
ਆਪਣੇ ਤੇ ਜਦੋਂ ਗੱਲ ਆਈ ਆ, ਉਦੋਂ ਬਹੁਤ ਮਨ 'ਚ ਖੁਸ਼ੀ ਹੋਈ ਆ।
ਚੱਲ, ਬਹੁਤ ਬਹੁਤ ਧੰਨਵਾਦ ਆ ਭਰਾ ਦਾ, ਜਿੰਨੀ ਕੁ ਵੀ ਗੱਲਬਾਤ ਕੀਤੀ। ਚੰਗਾ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚੰਗਾ ਜੀ। ਤਾਂ ਗਾਂ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾਲ ਦਿੰਦਾ ਵਾਂ। ਸੁਣੋ ਯਾਰ, ਇੱਕ ਛੋਟੇ ਫਾਰਮਰ ਦੇ ਨਾਲ ਹੀ ਖੜ੍ਹੇ ਆ ਤੇ ਇੱਕ ਠੋਕ ਕੇ ਅਗਲੇ ਬੰਨੇ ਖੜ੍ਹ ਵੀ ਜਾਂਦੇ ਨੇ, ਜਿਨ੍ਹਾਂ ਦਾ ਕੰਮ ਹੋਇਆ ਉਹ ਖੜ੍ਹਦੇ ਵੀ ਨੇ ਤੇ ਕਈ ਭੱਜ ਵੀ ਜਾਂਦੇ ਨੇ ਜਿਨ੍ਹਾਂ ਦਾ ਕੰਮ ਹੋ ਜਾਂਦਾ, ਕਈ ਜਵਾਬ ਹੀ ਨਹੀਂ ਦਿੰਦੇ ਬਾਅਦ ਦੇ ਵਿੱਚ। ਪਹਿਲਾਂ ਬੜਾ ਕਹਿਣਗੇ, "ਨਹੀਂ ਨਹੀਂ ਢਿੱਲੋਂ ਸਾਹਿਬ ਇਦਾਂ ਵਾ, ਉਦਾਂ ਵਾ," ਪਰ ਜਦੋਂ ਉਹਨਾਂ ਦਾ ਕੰਮ ਹੋ ਜਾਂਦਾ, ਬਾਅਦ ਚ ਚੇਤਾ ਹੀ ਭੁੱਲ ਜਾਂਦਾ ਢਿੱਲੋਂ ਸਾਹਿਬ ਦਾ। ਪਰ ਉਹ ਸਾਡੇ ਦਿਮਾਗ ਦੇ ਵਿੱਚ ਨੇ, ਜਿਹੜੇ ਨਾਲ ਖੜ੍ਹਦੇ ਆ ਉਹ ਸਾਡੇ ਦਿਲ 'ਚ ਆ, ਜਿਹੜੇ ਨਹੀਂ ਖੜ੍ਹਦੇ ਉਹ ਸਾਡੇ ਦਿਮਾਗ 'ਚ ਆ। ਕੋਈ ਨਹੀਂ, ਇੱਕ ਵਾਰੀ ਕੰਮ ਕਢਾ ਲਿਆ, ਕਦੇ ਜ਼ਿੰਦਗੀ 'ਚ ਲੋੜ, ਰੱਬ ਸਾਰਾ ਕੁਝ ਦੇਖਦਾ, ਇੱਥੇ ਹੀ ਹੋਣਾ ਸਾਰਾ ਕੁਝ। ਬਾਕੀ ਮੇਰੇ ਭਰਾ ਤੁਸੀਂ ਜਿਹੜੇ ਵੇਖਣ ਵਾਲੇ ਆ, ਪਿਆਰ ਕਰਦੇ ਨੇ, ਉਹਨਾਂ ਦਾ ਧੰਨਵਾਦ ਆ। ਲਾਈਕ ਕਰਿਆ ਕਰੋ, ਕਮੈਂਟ ਕਰ ਦਿਆ ਕਰੋ। ਪਿੰਡ ਢੇਸੀਆਂ, ਨੇੜੇ ਕੋਟਲੀ ਸੂਰਤ ਮੱਲੀ। ਚੰਗਾ ਜੀ ਮੇਰੇ ਭਰਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੀਡੀਓ ਨੂੰ ਮੇਰੇ ਭਰਾ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ ਕਿ ਫਾਰਮਰਾਂ ਤੱਕ ਪਹੁੰਚੇ ਤੇ ਮੇਰੇ ਨਾਲ ਕੋਈ ਕਨੈਕਟ ਕਰ ਸਕੇ ਤੇ ਮੈਂ ਉਹਦੇ ਨਾਲ ਵੀ ਖੜ੍ਹ ਸਕਾਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।